ਰਾਮਰਜੀਤ ਸਿੰਘ ਅੱਜ ਕੈਰੀਅਰ ਬੁਇਸਟਰ ਪਹੁੰਚਿਆ ਗਰਦਾਸਪੁਰ ਵਿਖੇ ਇਹ ਐਲੀਟ ਸੈਂਟਰ ਹੈਗਾ ਸੋ ਇਹਦੇ ਅੰਦਰ ਜਾ ਕੇ ਇਹਨਾਂ ਦੇ ਮਾਲਕਾਂ ਨਾਲ ਗੱਲ ਕਰਦੇ ਆਂ ਕਿ ਇੱਥੇ ਕੀ ਕੀ ਪ੍ਰੋਗਰੈਸ ਚੱਗੇ ਰਾਂਦੀ ਕਿਹੜੇ ਤਰੀਕੇ ਨਾਲ ਐਲੀਟਸ ਕਰਾਉਂਦੇ ਆ ਤੇ ਨਿਆਣਿਆਂ ਨੂੰ ਵਿਦੇਸ਼ ਭੇਜਦੀ ਆ ਤੇ ਕਿੰਨਿਆਂ ਕੋ ਹੁੰਦਾ ਕਿ ਕਾਮਯਾਬੀਆਂ ਇਹਨਾਂ ਨੂੰ ਮਿਲੀਆਂ ਆਈਆਂ ਤੇ ਕਿੰਨੇ ਕਿਰਾਨੇ ਵਿਦੇਸ਼ ਭੇਜ ਚੁੱਕੇ ਆ ਬਿਜੇ ਜਿਹੜੇ ਉਹ ਕਿਹੜੇ ਤਰੀਕੇ ਨਾਲ ਹੁੰਦੇ ਆ ਕਿਹੜੇ ਕਿਹੜੇ ਦੇਖਾਂ ਦੇ ਵਿਜੇ ਲਾਉਂਦੇ ਆ ਸੋ ਉਹ ਕੋਈਆ ਸਟੂਡੈਂਟ ਇੱਥੇ ਆ ਕੇ ਖਲੋਤਾ ਇਹਨਾਂ ਨਾਲ ਗੱਲ ਕਰਦੇ ਆਂ ਹਾਂ ਜੀ ਭਾਈ ਕੀ ਨਾਂ ਤੁਹਾਡਾ ਮੈਂ ਨਾਂ ਦੱਸਾਂਗੇ ਮੈਂ ਜੰਮੂ ਦਾ ਆਇਆ ਨਵੀਂਦਾਪੜ ਨਾਲ ਸੁਣਿਆ ਆਇਆ ਜੀ ਅੰਦਰ ਆਇਆ ਮੈਂ ਇਧਰ ਆਇਆ ਜੀ ਸਤਿ ਸ਼੍ਰੀ ਅਕਾਲ ਅਰਥ ਕਰਨ ਆਇਓ ਤੁਸੀਂ ਪੂਰੀ ਧਰਨਾ ਬਿਸ਼ਵਾਸ ਹੈ ਵੀ ਇਹ ਵਧੀਆ ਤਰੀਕੇ ਨਾਲ ਕਰਾਉਂਦੇ ਆ ਪੂਰਾ ਵੀ ਵਿਸ਼ਵਾਸ ਹੈ ਜੀ ਠੀਕ ਹੈ ਆਜੋ ਅੰਦਰ ਚੱਲਦੇ ਆ ਇਹ ਜੀ ਇਹਨਾਂ ਦਾ ਸੈਂਟਰ ਆ ਕੈਮਰੇ ਲੱਗੇ ਹੋਇਆ ਵਕਾਇਦਾ ਇੱਥੇ ਹਰ ਚੀਜ਼ ਚੈੱਕ ਹੁੰਦੀ ਆ। ਸੋ ਕੈਰੀਅਰ ਬੋਸਟਰ ਦੇ ਜਿਹੜੇ ਇੰਚਾਰਜ ਨੇ ਉਹ ਬੈਠੇ ਆ ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਾਈ ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ? ਬਜੀ ਮੇਰਾ ਨਾਂ ਗੁਰਪ੍ਰੀਤ ਸਿੰਘ ਹੈ। ਤੁਹਾਡਾ ਕੀ ਨਾਂ ਭਾਈ? ਮੇਰਾ ਨਾਮ ਭਾਈ ਸਤਿੰਦਰ ਜੀ ਸੀ। ਸਤਿੰਦਰ ਜੀ ਸਿੰਘ ਜੀ। ਹਾਂਜੀ। ਸੋ ਗੁਰਪ੍ਰੀਤ ਸਿੰਘ ਅਤੇ ਸਤਿੰਦਰ ਜੀ ਸਿੰਘ ਨਾਲ ਹੀ ਗੱਲ ਕਰਦੇ ਆ। ਇਹ ਜਿਹੜੇ ਆ ਸੈਂਟਰ ਕਦੋਂ ਤੋਂ ਚਲਾ ਰਹੇ ਆ ਸੋ ਸਟੂਡੈਂਟ ਵੀ ਇਹਨਾਂ ਕੋਲ ਕਾਫੀ ਆਏ ਆ ਕਲਾਸਾਂ ਲੱਗੀਆਂ ਦੇਖੀਆਂ ਸੋ ਹਾਂਜੀ ਭਾਈ ਇਹ ਸੈਂਟਰ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀ ਅਸੀਂ ਆਪਣਾ ਕੈਰੀਅਰ ਪੁਸਟ ਇੰਸਟੀਚਿਊਟ ਜਿਹੜਾ ਸੱਤ ਅੱਠ ਸਾਲ ਤੋਂ ਸਰਵਿਸ ਦੇ ਰਹੇ ਆ ਸਟੂਡੈਂਟ ਨੂੰ ਤੇ ਆਪਣੇ ਨਾਲ ਨਾਲ ਸੀ ਵੀ ਗ੍ਰੇਸੰਦਰ ਕੰਮ ਕਰ ਰਹੇ ਆ ਤੇ ਪੀਟੀ ਆਈਲੈਸ ਦੇ ਰਿਲੇਟਿਡ ਅਸੀਂ ਬੱਚਿਆਂ ਨੂੰ ਜਿਹੜੀ ਕੋਰਸਿੰਗ ਦਿੰਨੇ ਆ ਤੇ ਵਧੀਆ ਰਿਜ਼ਲਟ ਆ ਰਹੇ ਨੇ ਟੌਪ ਕਰ ਰਹੇ ਆ ਕਿ 10% ਵਿੱਚੋਂ ਅਸੀਂ ਤੁਹਾਨੂੰ ਸਾਰਿਆਂ ਨੂੰ ਸੁਜੈਸ਼ਨ ਕਰਦੇ ਹਾਂ ਤੇ ਇਹਨਾਂ ਬੱਚਿਆਂ ਨੇ ਪੀਡੀ ਅਡਰੈਸ ਕਰਨੀ ਆ ਉੱਥੇ ਚ ਜਾਣ ਕੇ ਜੁਆਇਨ ਕਰ ਸਕਦੇ ਆ ਦੋਏ ਭਲਾ ਭਰਾ ਮਿਲ ਕੇ ਕੰਮ ਕਰਦੇ ਹੋ ਤੁਸੀਂ ਹਾਂਜੀ ਜੀ ਆਪਾਂ ਇਕੱਠੇ ਹੀ ਆਓ ਹਾਂਜੀ ਪਿਛਲੇ 7-8 ਸਾਲ ਤੋਂ ਆਪਾਂ ਦੋਵੇਂ ਇਕੱਠੇ ਕਰਦੇ ਹਾਂ ਇਕੱਠੇ ਕਰਦੇ ਹੋ ਹਾਂਜੀ ਤੇ ਕਿੰਨੇ ਕੁ ਜਿਹੜੇ ਆ ਤੁਹਾਡੇ ਹੁਣ ਤੱਕ ਸਟੂਡੈਂਟ ਜਿਹੜੇ ਵਿਦੇਸ਼ਾਂ 'ਚ ਜਾ ਚੁੱਕੇ ਹੋਣਗੇ ਅੰਦਾਜ਼ਾ ਅੰਦਾਜ਼ਾ ਮੈਨੂੰ ਤਾਂ ਕਾਫੀ ਨੇ ਕੋਈ 2-3000 ਬੱਚਾ ਹੁਣ ਤੱਕ ਇਹ ਤੋਂ ਕਰਕੇ ਜਾ ਚੁੱਕਾ ਹੈ ਤੇ ਜਿਹੜੇ ਸਾਡੇ ਕੋਲ ਸਟ੍ਰੇਨਰਸ ਨੇ ਉਹ ਵੀ ਕਾਫੀ ਐਕਸਪੀਰੀਐਂਸਡ ਟ੍ਰੇਨਰ ਨੇ ਉਹਨਾਂ ਨੂੰ 22-23 ਸਾਲ ਦਾ ਐਕਸਪੀਰੀਐਂਸ ਨੇ ਤੇ ਖੁਦ ਇਹਨਾਂ ਦੇ ਆਪਣੇ ਨਵ ਬੈਂਡ ਨੇ ਓਵਰਲ ਆਲ ਨਵ ਬੈਂਡ ਤੇ ਕਾਫੀ ਅਚੀਵ ਟ੍ਰੇਨਿੰਗ ਦਿੰਦੇ ਨੇ ਤੇ ਚਾਹੇ ਸਟੂਡੈਂਟ ਵੀ ਹੋਣ ਚਾਹੇ ਅੱਛੇ ਵੀ ਹੋਣ ਦੋਹਾਂ ਨੂੰ ਇੱਕੋ ਕਲਾਸੇ ਪੜਾਉਂਦੇ ਨੇ ਤੇ ਇੰਡੀਵਿਜੂਅਲ ਜੇ ਕੋਈ ਵੀ ਸਟੂਡੈਂਟ ਨੂੰ ਵੱਖਰੀ ਕਲਾਸਿਸ ਵੀ ਪ੍ਰੋਵਾਈਡ ਕਰਦੇ ਨੇ ਮਿਹਨਤ ਪੂਰੀ ਕਰਵਾਉਂਦੇ ਹੋ ਪਿਕੋਸ ਤੇ ਤੁਹਾਡੀ ਹੁੰਦੀ ਆ ਤੇ ਕਿਹੜੇ ਕਿਹੜੇ ਦੇਸ਼ਾਂ ਦਾ ਤੁਸੀਂ ਵੀਜ਼ਾ ਜਿਹੜਾ ਉਹ ਲਾਉਂਦੇ ਹੋ ਅਸੀਂ ਭਾਜੀ ਸਟੱਡੀ ਵੀਜ਼ਾ ਕਰਦੇ ਆ ਜਿਵੇਂ ਲਾ ਲਓ ਕਿ ਕੈਨੇਡਾ ਆਸਟ੍ਰੇਲੀਆ ਯੂਕੇ ਨਿਊਜ਼ੀਲੈਂਡ ਬਟ ਉਸ ਤੋਂ ਪਹਿਲਾਂ ਅਸੀਂ ਫਾਈਲ ਪ੍ਰੋਸੈਸ ਕਰਦੇ ਆ ਕਿ ਬੱਚੇ ਦੀ ਰਿਕੁਆਇਰਮੈਂਟ ਜਿਹੜੀ ਆ ਉਹ ਕਿਹੜੇ ਕੰਟਰੀ ਦੀ ਹੁੰਦੀ ਆ ਉਹਨੂੰ ਵਧੀਆ ਪ੍ਰੋਪਰ ਗਾਈਡ ਕਰਕੇ ਜਿੰਨੇ ਵੀ ਬੱਚੇ ਇੱਥੇ ਤੱਕ ਰਗੇ ਨੇ ਉਹ ਸਾਰਿਆਂ ਨੂੰ ਤੁਸੀਂ ਵੀਊ ਲੈ ਸਕਦੇ ਹੋ ਵਧੀਆ ਬੱਚੇ ਸਾਰੇ ਖੁਸ਼ ਨੇ ਪਹਿਲਾਂ ਸਾਡੀ ਇਹੋ preference ਹੁੰਦੀ ਆ ਕਿ ਜਿਹੜੇ ਬੱਚੇ ਨੇ ਫਾਈਲ ਹੋਣੀ ਆ ਉਹਦੇ ਪੇਰੈਂਟਸ ਨਾਲ ਆਉਣ ਤੇ ਕੋਈ ਮਿਸਕਾਈਡ ਨਾ ਕੋਈ ਕਰ ਸਕੇ ਕਲਾ ਹਰ ਸਿ ਕਰਾਉਂਦੇ ਆ ਕਿ ਜਾਂ ਪੀਟੀਵੀ ਕਰਾਉਂਦੇ ਹੋ ਆਪਣੇ ਕੋ ਭਾਜੀ ਸਰਵਿਸ ਜਿਹੜੀਆਂ ਸਾਡੀਆਂ ਉਹ ਹੈਗੀ ਆਇਲਸ ਪੀਟੀ ਸਪੋਕਨ ਐਂਡ ਇਮੀਗੇਸ਼ਨ ਸਰਵਿਸ ਸੋ ਆਸ ਕਰਦੇ ਆ ਕਿ ਜਿਹੜੇ ਵੀ ਸਟੂਡੈਂਟ ਇੱਥੇ ਆਏ ਆ ਸਟੂਡੈਂਟ ਜੰਮੂ ਤੋਂ ਆਇਆ ਕਿ ਅੰਦਰ ਮੈਂ ਇੱਥੇ ਸਿੱਖਣ ਲਈ ਸੋ ਇਹ ਵਧੀਆ ਤਰੀਕੇ ਕਰਿਆ ਤਿਆਰੀ ਕਰੇਗਾ ਤੇ ਕਿ ਇਹ ਬਦਿਆ ਦੇ ਹੈ ਜਿਹੜੀ ਇਹਨਾਂ ਦੀ ਫਾਇਲ ਜਿਹੜੀ ਆ ਉਹ ਇਹ ਕਰਨਗੇ ਆਪਣੇ ਹਿਸਾਬ ਨਾਲ ਲਾਉਣਗੇ ਕਿਸੇ ਵੀ ਦੀ ਐਸਡੀ ਹੋਵੇ ਜੇ ਸੇਬ ਐਂਡ ਲੈ ਕੇ ਉਹਦੇ ਹਿਸਾਬ ਨਾਲ ਲੱਗੇਗਾ ਕੈਨੇਡਾ ਦੀ ਵੱਧ ਲੈ ਜਾਏਗਾ ਆਸਟ੍ਰੇਲੀਆ ਲੱਗ ਜੇਗੀ ਤੇ ਅਮਰੀਕਾ ਦੇ ਵੀ ਇਹ ਕਰਦੇ ਆ ਕਵਰ ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ